ਪਸੰਦ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡੀ ਭੈਣ ਮਮਤਾ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਡਾਕਟਰ ਮਮਤਾ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਉਹਨਾਂ ਦੇ ਕਾਤਲਾਂ ਨੂੰ ਸਖਤ ਸਜ਼ਾਵਾਂ ਦਿਓ, ਸਜ਼ਾਵਾਂ ਦਿਓ, ਸਜ਼ਾਵਾਂ ਦਿਓ। ਬਲਾਤਕਾਰ ਕਰਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਾਤਕਾਰ ਕਰਾਉਣ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਾਤਕਾਰ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਓ, ਸਜ਼ਾਵਾਂ ਦਿਓ, ਸਜ਼ਾਵਾਂ ਦਿਓ।
ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਇਹ ਜਿਹੜਾ ਕਲਕੱਤੇ ਦੇ ਵਿੱਚ ਇੱਕ ਡਾਕਟਰ ਨਾਲ ਗੈਂਗਵਾਰ ਰੇਪ ਕਰਕੇ ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ, ਇਹ ਇੱਕ ਬਹੁਤ ਘਿਨਾਉਣੀ ਹਰਕਤ ਹੈ। ਇਹ ਕੋਈ ਅੱਜ ਇਕੱਲੇ ਕਲਕੱਤੇ ਦੇ ਵਿੱਚ ਨਹੀਂ ਹੋਇਆ, ਪਿਛਲੇ ਕੁਝ ਸਾਲਾਂ ਪਹਿਲਾਂ ਦਿੱਲੀ ਦੇ ਵਿੱਚ ਹੋਇਆ ਸੀ, ਜਿਹਦੀ ਕਿ ਸੇਕ ਪੰਜਾਬ ਤੱਕ ਪਹੁੰਚਿਆ ਸੀ। ਹੁਣ ਕਲਕੱਤੇ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਖਬਰ ਮੈਂ ਅਖਬਾਰ ਦੇ ਵਿੱਚ ਪੜ੍ਹੀ ਹੈ ਕਿ ਇੱਕ 8-10 ਸਾਲ ਦੀ ਬੱਚੀ ਸਕੂਲ ਚੋਂ ਆ ਰਹੀ ਹੈ, ਉਹਦੇ ਡਰਾਈਵਰ ਵੱਲੋਂ, ਬੱਸ ਦੇ ਡਰਾਈਵਰ ਵੱਲੋਂ ਉਹਦੇ ਨਾਲ ਰੇਪ ਕੀਤਾ ਗਿਆ। ਬਹੁਤ ਸਾਲ ਪਹਿਲਾਂ ਇੱਕ ਮਹਿਲ ਕਲਾਂ ਕੁੜੀ ਨਾਲ ਹੋਇਆ ਸੀ। ਇਹ ਕਿੰਨਾ ਚਿਰ ਹੁੰਦਾ ਰਹੂਗਾ? ਜੇ ਇਹਦੇ ਤੇ ਕੋਈ ਕਾਨੂੰਨ ਨਾ ਬਣਿਆ ਤਾਂ ਫਿਰ ਇਹਦੇ ਹਿਸਾਬ ਨਾਲ ਤਾਂ ਬੜਾ ਮੁਸ਼ਕਲ ਹੋ ਜਾਊਗਾ। ਇੱਕ ਹਸਪਤਾਲ ਦੇ ਵਿੱਚ ਡਾਕਟਰ ਜੌਬ ਕਰ ਰਹੀ ਹੈ, ਆਪਦੀ ਡਿਊਟੀ ਤੇ ਹੈ, ਹਸਪਤਾਲ ਦੇ ਵਿੱਚ ਇਹ ਕੁਝ ਹੋ ਜਾਂਦਾ ਹੈ ਤਾਂ ਫਿਰ ਬੰਦਾ ਕਿੱਥੇ ਸੜਕਾਂ ਤੇ ਕਿੱਥੋਂ ਸੇਫ ਰਹਿ ਜਾਊਗਾ? ਕਿਉਂਕਿ ਇੱਕ ਬੀਬੀਆਂ ਨੇ ਤਾਂ ਰਾਤ ਨੂੰ ਵੀ ਜਾਣਾ ਹੁੰਦਾ, ਜਿਹੜੀਆਂ ਜੌਬ ਕਰਦੇ ਨੇ ਉਹਨਾਂ ਨੇ ਦਿਨ 'ਚ ਵੀ ਜਾਣਾ ਹੁੰਦਾ, ਉਹਨਾਂ ਦਾ ਕੰਮ ਹੈ, ਪੇਸ਼ਾ ਹੈ ਨਾ, ਕੋਈ ਟੀਚਰ ਹੈ, ਕੋਈ ਡਾਕਟਰ ਹੈ, ਉਹਨਾਂ ਨੇ ਹਰ ਜਗ੍ਹਾ ਤੇ ਜਾਣਾ ਹੁੰਦਾ। ਅਸੀਂ ਵੀ ਧਰਨੇ ਲਾਉਣ ਜਾਂਦੇ ਹਾਂ ਦਿਨ ਰਾਤ, ਸਾਨੂੰ ਵੀ ਵੇਲਾ ਕੁਵੇਲਾ ਹੁੰਦਾ। ਜੇ ਹਰ ਜਗ੍ਹਾ ਤੇ ਬੀਬੀਆਂ ਨਾਲ ਐਵੇਂ ਹੁੰਦਾ ਰਿਹਾ, ਇਹਦੇ 'ਤੇ ਕੋਈ ਕਾਨੂੰਨ ਨਾ ਬਣਾਇਆ, ਨਾ ਸਖਤੀ ਬਣਾਈ, ਕੌਣ ਕੁੜੀਆਂ ਨੂੰ ਬਾਹਰ ਕੱਢੂਗਾ? ਕਿੱਥੋਂ ਕੁੜੀਆਂ ਝਾਂਸੀ ਦੀ ਰਾਣੀਆਂ ਸੀ ਉਹਨਾਂ ਨੂੰ ਬਣਾ ਲਾਂਗੇ, ਕੀ ਕਰ ਲਾਂਗੇ? ਕਿਉਂਕਿ ਇੱਕੋ ਜਦੋਂ ਸੰਨ 47 ਦੇ ਵਿੱਚ ਆਪਣੇ ਦੇਸ਼ ਦੀ ਵੰਡ ਹੋਈ ਹੈ, ਉਦੋਂ ਵੀ ਔਰਤਾਂ ਨੂੰ ਉਹਨਾਂ ਨੇ ਇੱਕ ਆਪਦਾ ਸ਼ਿਕਾਰ ਬਣਾਇਆ ਗਿਆ ਸੀ। ਉਦੋਂ ਆਪਣੇ ਸਾਡੇ ਘਰਾਂ ਦੀਆਂ ਬੀਬੀਆਂ ਭੈਣਾਂ ਦੀ ਬਹੁਤ ਪੱਤ ਲੁੱਟੀ ਗਈ ਸੀਗੀ ਲੱਖਾਂ ਦੇ ਵਿੱਚ। ਕਿਉਂਕਿ ਉਦੋਂ ਜੇ ਹੁਣ ਇਹ ਲੋਕਾਂ ਨੇ ਆਪਾਂ ਨੇ ਆਵਾਜ਼ ਨਾ ਬਣੇ ਉਹਨਾਂ ਲੋਕਾਂ ਦੀ, ਭਾਵੇਂ ਉਹ ਕਲਕੱਤੇ ਦੇ ਵਿੱਚ ਹੈ, ਭਾਵੇਂ ਦਿੱਲੀ ਦੇ ਵਿੱਚ ਹੈ, ਭਾਵੇਂ ਪੰਜਾਬ ਦੇ ਵਿੱਚ ਹੈ, ਜੇ ਆਪਾਂ ਉਹਨਾਂ ਦੀ ਆਵਾਜ਼ ਨਾ ਬਣੇ ਤਾਂ ਇਹ ਆਉਣ ਵਾਲੇ ਸਮੇਂ 'ਚ ਬਹੁਤ ਘਾਤਕ ਸਾਬਤ ਹੋਊਗਾ। ਇਸ ਲਈ ਇਹ ਸਰਕਾਰਾਂ ਦੀ ਅਸੀਂ ਨਿਖੇਧੀ ਕਰਦੇ ਹਾਂ, ਕਿਉਂਕਿ ਇਹਨਾਂ ਨੇ ਹਾਲੇ ਤੱਕ ਇਸ 'ਤੇ ਕੋਈ ਕਾਨੂੰਨ ਨਹੀਂ ਬਣਾਇਆ, ਬਹੁਤ ਸਖਤ ਕਾਨੂੰਨ ਨਹੀਂ ਬਣਾਇਆ ਕਿ ਤਾਂ ਕਿ ਇਹਨਾਂ ਨੂੰ ਜਦੋਂ ਜਿਹੜਾ ਵੀ ਕੋਈ ਐਵੇਂ ਦੀ ਹਰਕਤ ਕਰਦਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋ ਸਕੇ, ਤਾਂ ਕਿ 5-10 ਜਿੰਨੇ ਹਜ਼ਾਰਾਂ ਲੋਕ ਇਹੋ ਜਿਹੇ ਘਟੀਆ ਕਿਸਮ ਦੇ ਲੋਕ ਰਹਿੰਦੇ ਨੇ ਤੇ ਤਾਂ ਕਿ ਉਹਨਾਂ ਨੂੰ ਇਸ ਤੋਂ ਮਤਲਬ ਸਿੱਖਿਆ ਮਿਲ ਸਕੇ ਵੀ ਜੇ ਅਸੀਂ ਇਹ ਕਰਾਂਗੇ ਤਾਂ ਸਾਡੇ ਨਾਲ ਆਹ ਸਜ਼ਾ ਮਿਲੂਗੀ ਸਾਨੂੰ।
ਅੱਜ ਦਾ ਕੈਂਡਲ ਮਾਰਚ ਕਿੱਥੋਂ ਤੋਂ ਕਿੱਥੋਂ ਤੱਕ ਕਰੋਗੇ?
ਇਹ ਜੀ ਅਸੀਂ ਇੱਥੇ ਸ਼ਹਿਰ ਦੇ ਵਿੱਚੋਂ ਦੀ ਕੈਂਡਲ ਮਾਰਚ ਤੋਂ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਸ਼ਹਿਰ ਦੇ ਵਿੱਚ ਦੀ ਕੈਂਡਲ ਮਾਰਚ ਕਰਕੇ ਤੇ ਉਸ ਬੀਬੀ ਨੂੰ ਸ਼ਰਧਾਂਜਲੀ ਵੀ ਦੇਵਾਂਗੇ ਤੇ ਆਪਦਾ ਜਿਹੜਾ
ਤੇ ਤੁਸੀਂ ਇਨਸਾਫ ਦੀ ਵੀ ਮੰਗ ਕਰਦੇ ਹੋ ਉਹਦੇ ਲਈ?
ਹਾਂਜੀ।
ਇਨਸਾਫ ਦੀ ਵੀ ਮੰਗ ਕਰਦੇ?
ਇਨਸਾਫ ਦੀ ਮੰਗ ਤਾਂ ਹੈਗੀ ਹੈ ਜੀ, ਇਸ ਕਰਕੇ ਰੋਸ ਮਾਰਚ ਕਰ ਰਹੇ ਹਾਂ। ਉਸ ਬੀਬੀ ਲਈ ਨਹੀਂ, ਜਿੰਨੇ ਪਹਿਲਾਂ ਰੇਪ ਹੋ ਚੁੱਕੇ ਨੇ ਜਾਂ ਮਤਲਬ ਹੁਣ ਹੋ ਰਹੇ ਨੇ, ਉਹਨਾਂ ਦੀ ਵੀ ਇਨਸਾਫ ਦੀ ਮੰਗ ਕਰਦੇ ਹਾਂ, ਕਿਉਂਕਿ ਹਰ ਇੱਕ ਲਈ ਕਾਨੂੰਨ ਬਰਾਬਰ ਹੈ, ਕਿਉਂਕਿ ਇੱਜ਼ਤ ਹਰ ਇੱਕ ਦੀ ਬਰਾਬਰ ਹੈ।
ਠੀਕ, thank you.
ਮੇਰਾ ਨਾਂ ਕਿਰਨ।
ਠੀਕ ਹੈ ਮੈਡਮ, ਠੀਕ ਹੈ।
ਹਾਂਜੀ।
ਜੋ ਮੈਮ ਅੱਜ ਪਾਤੜਾਂ ਵਿਖੇ ਆਪਣਾ ਜੋ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ।
ਹਾਂਜੀ।
ਤੇ ਕੀ ਕਾਰਨ ਹੈ ਜੀ ਇਹ?
ਇਹ ਜੀ ਜਿਹੜੀ ਡਾਕਟਰ ਸਾਡੇ ਸੀਗੇ, ਡਾਕਟਰ ਮੋਮਿਤਾ ਜੀ, ਉਹਨਾਂ ਨੂੰ ਕਲਕੱਤਾ ਦੇ ਵਿੱਚ ਜਿਹੜਾ ਹੈ ਬੇਰਹਿਮੀ ਦੇ ਨਾਲ ਬਲਾਤਕਾਰ ਕੀਤਾ ਤੇ ਉਹਨਾਂ ਨੂੰ ਰਾਤ ਨੂੰ ਕਤਲ ਕਰ ਦਿੱਤਾ ਗਿਆ। ਬੜੀ ਬੇਰਹਿਮੀ ਨਾਲ ਸਰੀਰ ਦੇ ਬਹੁਤ ਅੰਗਾਂ ਤੇ ਉਹਨਾਂ ਦੇ ਸੱਟਾਂ ਮਾਰੀਆਂ ਗਈਆਂ, ਪਤਾ ਹੀ ਨਹੀਂ ਕਿੰਨੀਆਂ ਕੁ ਸੱਟਾਂ ਸੀ ਕਿ ਅਣਗਿਣਤ ਸੀ ਵਿਚਾਰੀ ਦੇ, ਉਹਨੂੰ ਮਾਰ ਦਿੱਤਾ ਗਿਆ। ਉਹਦੇ ਇੱਕ ਰੋਸ ਵਜੋਂ ਅਸੀਂ ਹੋਰ ਤਾਂ ਕੁਝ ਨਹੀਂ ਕਰ ਸਕਦੇ, ਇੱਕ ਹਾਅ ਦਾ ਨਾਅਰਾ ਮਾਰ ਸਕਦੇ ਹਾਂ ਤਾਂ ਕਿ ਸਰਕਾਰਾਂ ਤੱਕ ਸਾਡੀ ਆਵਾਜ਼ ਜਿਹੜੀ ਪਹੁੰਚੇ ਤੇ ਸਰਕਾਰਾਂ ਦੇ ਸ਼ਾਇਦ ਕੰਨਾਂ ਤੇ ਕੋਈ ਗੱਲ ਪਹੁੰਚੇ।
ਤਾਂ ਕਿ ਜੋ ਇਨਸਾਫ, ਜੋ ਕਹਿਣਾ ਦਰਿੰਦੇ ਜੋ ਖੁੱਲੇ ਫਿਰ ਰਹੇ ਨੇ ਹੁਣ ਤੱਕ।
ਹਾਂਜੀ, ਬਿਲਕੁਲ ਖੁੱਲੇ ਫਿਰ ਰਹੇ ਨੇ, ਉਹਨਾਂ ਨੂੰ ਅਜੇ ਤੱਕ ਵੀ ਨੱਥ ਨਹੀਂ ਪਾਈ ਗਈ। ਉੱਥੋਂ ਦੀਆਂ ਸਰਕਾਰਾਂ ਨੇ ਕੋਈ ਖਾਸ ਐਕਸ਼ਨ ਨਹੀਂ ਲਿਆ, ਕਿਉਂਕਿ ਅਜੇ ਵੀ ਉਹਨਾਂ ਨੂੰ ਕਹਿ ਰਹੇ ਨੇ ਕਿ ਕਤਲ ਦਾ ਇਲਜ਼ਾਮ ਦੇ ਰਹੇ ਨੇ ਉਹਨਾਂ ਤੇ। ਨਹੀਂ, ਪਰੰਤੂ ਹੋਣਾ ਇਹ ਚਾਹੀਦਾ ਸੀ ਕਿ ਉਹਨੂੰ ਫਾਂਸੀ ਦੀ ਸਜ਼ਾ ਤਾਂ ਘੱਟ ਤੋਂ ਘੱਟ ਚਾਹੀਦੀ ਹੈ।
ਠੀਕ ਹੈ।
ਉਹ 4 ਦਿਨਾਂ ਨੂੰ ਫਿਰ ਜਾ ਕੇ ਜੇਲ੍ਹਾਂ 'ਚ ਫਿਰ ਕੇ ਜਦੋਂ ਲੋਕ ਠੰਡੇ ਹੋ ਗਏ ਤਾਂ ਉਹਨੇ ਬਾਹਰ ਆ ਜਾਣਾ ਹੈ। ਫਿਰ ਉਹ ਲੋਕ ਦਰਿੰਦਗੀ ਕਰਨਗੇ ਆ ਕੇ।
ਠੀਕ ਹੈ। ਜੋ ਮੈਡਮ ਇਹ ਆਪਣਾ ਕੈਂਡਲ ਮਾਰਚ ਕੱਢਿਆ ਜਾਏਗਾ, ਇਹ ਕਿੱਥੋਂ ਤੋਂ ਕਿੱਥੇ ਤੱਕ ਕੱਢਿਆ ਜਾਏਗਾ?
ਇਹ ਇੱਥੋਂ ਗੁਰਦੁਆਰਾ ਸਾਹਿਬ ਦੀ ਪਰਿਕਰਮਾ ਤੋਂ ਅਸੀਂ ਸ਼ੁਰੂ ਕਰਕੇ ਤੇ ਆਪਣਾ ਭਗਤ ਸਿੰਘ ਚੌਂਕ ਤੋਂ ਜਾਖਲ ਰੋਡ ਜਾਂ ਨਰਵਾਣਾ ਰੋਡ ਬੰਨੀ, ਕਿਸੇ ਬੰਨੀ ਵੀ ਇਹ ਜਾਊਗਾ। ਅਜੇ ਪ੍ਰੋਗਰਾਮ ਅਸੀਂ ਉਲੀਕ ਰਹੇ ਹਾਂ।
ਠੀਕ ਹੈ ਮੈਡਮ।
ਹਾਂਜੀ, ਧੰਨਵਾਦ।